ਸਸ਼੍ਰੀ ਕਾਲਜੀ ਤੁਸੀਂ ਸੇਖਰਸੰਗ ਟੈਬਲ ਨਿਊਜ਼ ਤੇ ਮੈਂ ਹਾਂ ਪ੍ਰਦੀਪ ਗੁਰ ਤਾਂ ਹੁਣ ਜਲੰਧਰ ਦੇ ਵਿੱਚ ਵੀ ਚੰਡੀਗੜ੍ਹ ਦੇ ਵਾਂਗੂ ਆਨਲਾਈਨ ਚਲਾਨ ਕੱਟੇ ਜਾਣਗੇ ਜੀ ਇਹ ਤਾਂ ਸੀ ਬਿਲਕੁਲ ਸਹੀ ਸੁਣਿਆ ਹੈ ਜੇਕਰ ਤੁਸੀਂ ਵੀ ਜਲੰਧਰ ਦੇ ਰਹਿਣ ਵਾਲੇ ਹੋ ਤੁਸੀਂ ਖਬਰ ਨੂੰ ਵੱਤਵਤ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਦਾ ਵੀ ਹੁਣੀ ਚਲਾਨਾ ਕੱਟਿਆ ਜਾਵੇ ਕਿਉਂਕਿ ਸਾਰੇ ਟ੍ਰੈਫਿਕ ਨਿਯਮਾਂ ਦਾ ਤੁਸੀਂ ਬੜੇ ਚੰਗੇ ਢੰਗ ਦੇ ਨਾਲ ਪਾਲਣ ਕਰਨਾ ਹੈ ਤਾਂ ਦੱਸ ਦਈਏ ਕਿ ਬੀਤੇ ਦਿਨੀ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਪਿਛਲੇ ਦਿਨੀ ਪੁਲਿਸ ਲਾਈਨ ਸੇ ਵਿੱਚ ਇਹ ਸਦਕਾਟਨ ਕਰ ਦਿੱਤਾ ਗਿਆ ਜਿਸ ਦੇ ਵਿੱਚ ਆਨਲਾਈਨ ਚਲਾਨ ਕੱਟਣੇ ਨੇ ਜਿਹੜੇ ਉਹ ਸ਼ੁਰੂ ਹੋ ਜਾਣਗੇ ਤਾਂ ਬਿਲਕੁਲ ਸੋਮਵਾਰ ਨੂੰ ਇੰਟੈਲੀਜੈਂਟ ਟ੍ਰੈਫਿਕ ਮੈਨੇਜਮੈਂਟ ਸਿਸਟਮ ਹੈ ਜਿਹੜਾ ਲਾਗੂ ਕਰ ਦਿੱਤਾ ਗਿਆ ਜਿਨ੍ਹਾਂ ਦੇ ਵਿੱਚੋਂ ਇਹ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਇਹਨਾਂ ਰੂਲਸ ਨੂੰ ਫਾਲੋ ਕਟਿਆ ਜਾ ਸਕਦਾ ਹੈ ਤਾਂ ਬਿਲਕੁਲ ਐਕਸਰਸਾਈਜ਼ ਦੇ ਪਹਿਲੇ ਦਿਨ ਹੀ 15 ਲੋਕਾਂ ਦੇ ਇਹ ਚਲਾਨ ਕੱਟੇ ਗਏ ਨੇ ਤੇ ਇਹਨਾਂ ਦੇ ਵਿੱਚੋਂ ਰੈੱਡ ਲਾਈਟ ਜੰਪ ਕਰਨਾ ਗਲਤ ਡਰਾਈਵਿੰਗ ਪਾਰਕਿੰਗ ਤੇ ਜ਼ੈਬਰਾ ਲਾਈਨ ਕਰਾਸਿੰਗ ਕਰਨਾ ਸ਼ਾਮਿਲ ਨੇ ਹੈਲਮਟ ਅਤੇ ਸੀਟ ਬੈਲਟ ਆ ਸਿਸਟਮ ਤੋਂ ਬਾਅਦ ਵੀ ਸ਼ੁਰੂ ਕੀਤਾ ਜਾਏਗਾ ਪਰ ਟ੍ਰੈਫਿਕ ਪੁਲਿਸ ਅਧਿਕਾਰੀ ਬਨੀਤ ਅਗਰਵਾਲ ਨੇ ਦੱਸਿਆ ਕਿ ਚਲਾਨ ਐਕਸਰਸਾਈਜ਼ ਸ਼ੁਰੂ ਹੋ ਗਿਆ ਹੈ ਤਦ ਆਜ਼ੀਆ ਕੇ ਜ਼ੁਰਮਾਨੇ ਹਨ ਜਿਹੜੇ 10 ਤੋਂ 15 ਦਿਨਾਂ ਦੇ ਵਿੱਚ ਆਉਣੇ ਸ਼ੁਰੂ ਹੋ ਜਾਣਗੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਸਿਸਟਮ ਨੇ ਜਿਹੜੇ ਮੁਕੰਮਲ ਤੌਰ ਤੇ ਸ਼ੁਰੂ ਕਰ ਲਏ ਗਏ ਨੇ ਤਾਂ ਜਲੰਧਰ ਇੰਟੈਲੀਜੈਂਟ ਟ੍ਰੈਫਿਕ ਮੈਨੇਜਮੈਂਟ ਸਿਸਟਮ ਲਾਗੂ ਕਰਨ ਵਾਲਾ ਪੰਜਾਬ ਦਾ ਦੂਜਾ ਸ਼ਹਿਰ ਬਣ ਗਿਆ ਪਹਿਲਾ ਇਹ ਸਿਸਟਮ ਮੋਹਾਲੀ ਦੇ ਵਿੱਚ ਲਾਗੂ ਕੀਤਾ ਗਿਆ ਸੀ ਮੋਹਾਲੀ ਦੇ ਵਿੱਚ ਪ੍ਰੋਜੈਕਟ ਦੀ ਸਫਲਤਾ ਤੋਂ ਬਾਅਦ ਇਸ ਨੂੰ ਜਲੰਧਰ ਦੇ ਵਿੱਚ ਵੀ ਲਾਗੂ ਕੀਤਾ ਗਿਆ ਜਲੰਧਰ ਦੇ ਵਿੱਚ ਇਸ ਦੀ ਸਫਲਤਾ ਤੋਂ ਬਾਅਦ ਇਸ ਨੂੰ ਪੰਜਾਬ ਦੇ ਹੋਰ ਸ਼ਹਿਰਾਂ ਦੇ ਵਿੱਚ ਵੀ ਲਾਗੂ ਕੀਤਾ ਜਾਏਗਾ ਤਤ 16 ਦੇ 13 ਥਾਵਾਂ ਤੋਂ ਟ్రਾਇਲ ਸ਼ੁਰੂ ਹੋਣਗੇ ਇਹਨਾਂ ਦੇ ਵਿੱਚ ਪੀਪੀ ਚੌਂਕ ਡੀਐਸਐਫ ਚੌਂਕ ਬੀਐਮਬੀ ਚੌਂਕ ਕੁਰਨਾਨਕ ਮਿਸ਼ਨ ਚੌਂਕ ਗੁਰੂ ਰਵਿਦਾਸ ਚੌਂਕ ਫੁੱਟਬਾਲ ਚੌਂਕ ਕਪੂਰਥਲਾ ਚੌਂਕ ਭਗਵਾਨ ਵਾਲਮੀਕ ਚੌਂਕ ਤੇ ਗੁਰੂ ਅਮਰਦਾਸ ਚੌਂਕ ਦੇ ਜਿਹੜੇ ਸ਼ਾਮਲ ਆਉਂਦੇ ਨੇ ਤਾਂ ਡੀਜੀਪੀ ਗੌਰਵ ਯਾਦਵ ਨੇ ਇੰਟੈਲੀਜੈਂਟ ਟ੍ਰੈਫਿਕ ਮੈਨੇਜਮੈਂਟ ਸਿਸਟਮ ਦਾ ਪਹਿਲਾ ਫੇਸ ਕੀਤਾ ਹੈ ਇਸ ਦੇ ਵਿੱਚ 13 ਥਾਵਾ ਤੇ 142 ਹਾਈ ਰੈਵੋਲੂਸ਼ਨ ਕੈਮਰੇ ਲਗਾਏ ਗਏ ਨੇ ਮੁਹਾਲੀ ਤੋਂ ਬਾਅਦ ਜੁਲੰਦਰ ਹੈ ਜਿਹੜਾ ਉਹ ਦੂਜਾ ਸ਼ਹਿਰ ਬਣ ਗਿਆ ਜਿਸ ਨੇ ਚਲਾਨ ਤੇ ਟ੍ਰੈਫਿਕ ਕੰਟਰੋਲ ਦੀ ਇੰਟੈਲੀਜੈਂਟ ਟ੍ਰੈਫਿਕ ਮੈਨੇਜਮੈਂਟ ਸਿਸਟਮ ਲਾਂਚ ਕੀਤਾ ਪੰਜਾਬ ਦੇ ਡੀਪੀਟੀ ਜੁਲੰਦਰ ਦੇ ਚੌਹਰੀ ਸੀ ਕਿ ਅੱਜ ਇਹ ਰਿਗਾਰਡਿੰਗ ਕੀਤਾ ਗਿਆ 13 ਚੌਕਾ ਦਾ ਜਿਹੜਾ ਅਜਿਹਾ ਸੀਸੀਟੀਵੀ ਚਲਾਨ ਕਿਹੜੇ ਕਰਤੇ ਦੇਖੋ ਅੱਜ ਡੀਜੀਪੀ ਸਾਹਿਬ ਦੇ ਵੱਲੋਂ ਜਿਹੜਾ ਆਪਣਾ ਇੰਟੈਲੀਜੈਂਸ ਟ੍ਰੈਫਿਕ ਮੈਨੇਜਮੈਂਟ ਸਿਸਟਮ ਹੈ ਉਹਦਾ ਉਦਘਾਟਨ ਕੀਤਾ ਗਿਆ ਹੈ ਤੇ ਡੀਜੀਪੀ ਸਰ ਤੇ ਸੀਪੀ मैम ਦੀ ਪ੍ਰੈਜੈਂਸ ਦੇ ਉੱਤੇ ਅਸੀਂ ਪੂਰਾ ਉਹਨਾਂ ਨੂੰ ਡੈਮੋ ਵੀ ਦਿੱਤਾ ਹੈ ਕਿ ਕਿਵੇਂ ਅਸੀਂ ਇਹਨੂੰ ਪ੍ਰੋਸੈਸ ਕਰ ਰਹੇ ਹਾਂ ਤੇ ਫਰਸਟ ਆਫ 올 ਸਾਰੇ ਸ਼ਹਿਰ ਵਾਸੀਆਂ ਲਈ ਅਸੀਂ 30 ਲੋਕੇਸ਼ਨਸ ਦੇ ਉੱਤੇ ਵਿਜ਼ੂਅਲ ਡਿਸਪਲੇ ਬੋਰਡ ਜਿਹੜੇ ਹਨ ਉਹ ਲਗਾਏ ਹੋਏ ਹਨ ਸਾਰਿਆਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਹੁਣ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਦੇ ਵਿੱਚੋਂ ਔਰ ਤੁਹਾਡਾ ਇਹ ਚਲਾਨ ਹੁਣ ਕੱਟ ਸਕਦਾ ਹੈ ਇਸ ਦੇ ਵਿੱਚ ਅਸੀਂ ਜਿਹੜਾ ਇੰਟਰ ਪਰਸਨਲ ਕਮਿਊਨੀਕੇਸ਼ਨ ਹੈ ਜਿਵੇਂ ਕਈਆਂ ਨੂੰ ਸ਼ਿਕਾਇਤ ਹੁੰਦੀ ਹੈ ਕਿ ਟ੍ਰੈਫਿਕ ਮੁਲਾਜ਼ਮ ਸਾਡੇ ਜੇ ਗੱਲਬਾਤ ਹੁੰਦੀ ਹੈ ਤਾਂ ਮਤਲਬ ਵਿਵਹਾਰ ਉਹਨਾਂ ਦਾ ਠੀਕ ਨਹੀਂ ਹੁੰਦਾ ਜਾਂ ਕੋਈ ਵੀ ਜਿਹੜੀ ਪਬਲਿਕ ਦੀ ਸ਼ਿਕਾਇਤ ਹੁੰਦੀ ਹੈ ਉਹ ਹੁਣ ਮਿਨੀਮਾਈਜ਼ ਕਰਕੇ ਤੇ ਪੂਰਾ ਟਰਾਂਸਪੈਰੈਂਸੀ ਦੇ ਉਸੇ ਅਸੀਂ ਮੂਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅੱਜ ਕਿੰਨੇ ਚੌਂਕਾਂ ਦਾ ਰੁਕਟਨ ਹੋਇਆ ਤੇ ਕਿੰਨੇ ਚੌਂਕ ਅੱਜ ਤੋਂ ਸਟਾਰਟ ਹੋ ਚੁੱਕੇ ਆਜ ਜਿਹੜਾ ਡੀਜੀਪੀ ਸਾਹਿਬ ਨੇ 13 ਚੌਂਕਾਂ ਨੂੰ ਫੰਕਸ਼ਨਲਾਈਜ਼ ਕੀਤਾ ਹੈ ਇੱਥੇ ਤੇ ਉਸ ਦੇ ਵਿੱਚ ਆਪਣਾ ਜਿਵੇਂ ਪੀਪੀ ਚੌਕ ਹੋ ਗਿਆ ਗੁਰੂ ਨਾਨਕ ਮਿਸ਼ਨ ਚੌਕ ਹੋ ਗਿਆ ਸ਼੍ਰੀ ਅੰਬੇਡਕਰ ਚੌਕ ਹੋ ਗਿਆ ਵਰਕਸ਼ਾਪ ਚੌਕ ਹੋ ਗਿਆ ਉਹ ਮੈਂ ਤੁਹਾਨੂੰ ਲਿਸਟ ਪ੍ਰੋਵਾਈਡ ਕਰ ਦੇਵਾਂਗਾ 13 ਚੌਕਾ ਦੀ ਉਹ ਫੰਕਸ਼ਨਲਾਈਜ਼ ਹੋ ਚੁੱਕੇ ਨੇ ਤਿੰਨ ਜਿਹੜੀ ਚੀਜ਼ਾਂ ਉਹ ਸਾਡੇ ਕੈਮਰੇ ਹੁਣ ਕੈਪਚਰ ਕਰਨਗੇ ਰੈੱਡ ਲਾਈਟ ਵਾਇਲੇਸ਼ਨ ਓਵਰ ਸਪੀਡਿੰਗ ਤੇ ਰੋਂਗ ਸਾਈਡ ਜੋ ਵੀ ਆ ਰਿਹਾ ਹੈ ਬੰਦਾ ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਹੁਣ ਸ਼ੁਰੂ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲਾਂ ਅਵੇਅਰਨੈਸ ਪੂਰੀ ਤਰ੍ਹਾਂ ਇਹ ਫੈਲਾਈ ਜਾਵੇ ਤੇ ਪੂਰਾ ਸਟ੍ਰਿਕਟ ਅਸੀਂ ਹੁਣ ਨਹੀਂ ਕਰ ਰਹੇ ਹਾਂ ਬਟ ਧੀਰੇ ਧੀਰੇ ਆਉਣ ਵਾਲੇ ਦਿ ਵਿਚ ਅਸੀਂ ਇਹ ਉਮੀਦ ਕਰਦੇ ਹਾਂ ਕਿ ਸਾਰਿਆਂ ਨੂੰ ਅਵੇਅਰਨੈਸ ਪਹੁੰਚ ਜਾਏਗੀ ਤੇ ਅਸੀਂ ਉਸ ਨੂੰ ਪੂਰਾ ਸਟ੍ਰਿਕਟਲੀ ਆਪਰੇਸ਼ਨਲਾਈਜ਼ ਕਰਾਂਗੇ ਅੱਜ ਤੋਂ ਵੈਸੇ ਚਲਾਨ ਸ਼ੁਰੂ ਕਰ ਦਿੱਤੇ ਗਏ ਜੀ ਅੱਜ ਤੋਂ ਚਲਾਨ ਸ਼ੁਰੂ ਹੋ ਗਏ ਜੀ ਇੱਕ ਗੱਲ ਕਰੀਏ ਕਿ ਕਿੰਦਾ ਕਈ ਜਗ੍ਹਾ ਤੇ ਜਰਦਾ ਲਾਈਨ ਲੱਗੀ ਹੋਈ ਤੇ ਕਈ ਜਗ੍ਹਾ ਤੇ ਜੈਬਰਾ ਲਾਈਨ ਤੋਂ 10-10 ਗੱਡੀਆਂ ਕਿੜੀਆਂ ਕ੍ਰੋਸ ਹੋ ਜਾਂਦੀਆਂ ਤੇ ਉਹਨਾਂ ਨੂੰ ਕਿੱਦਾਂ ਮੈਨੇਜ ਕਰ ਤੁਹਾਡੇ ਵੱਲੋਂ ਕੀਤਾ ਜੀ ਜਦੋਂ ਇੱਕ ਸਾਤ ਅਨੁਪਾਤ ਦਾ ਟ੍ਰੈਫਿਕ ਫਲੋ ਜਿਆਦਾ ਹੁੰਦਾ ਪੀਕ ਆਵਰਸ ਦੇ ਉੱਤੇ ਜੇ 10 ਗੱਡੀ ਆਪਣੀ ਕ੍ਰੋਸ ਕਰ ਜਾਂਦੀ ਹੈ ਰੈੱਡ ਲਾਈਟ ਨੂੰ ਤਾਂ ਸਾਡਾ ਜਿਹੜਾ ਫੀਡਲ ਸਿਸਟਮ ਆਈਟੀਐਮਐਸ ਦਾ ਪੋਰਟਲ ਹੈਗਾ ਉਹ ਸਾਰੀ ਗੱਡੀਆਂ ਨੂੰ ਇੱਕ ਟੈਬੂਲਰ ਫਾਰਮ ਦੇ ਵਿੱਚ ਸਾਨੂੰ ਨੋਟ ਕਰਕੇ ਦੇ ਦਿੰਦਾ ਹੈ ਫਿਰ ਸਾਡੇ ਇੱਥੇ ਆਪਰੇਟਰ ਬੈਠੇ ਹੋਏ ਨੇ ਉਹ ਆਪਰੇਟਰ ਉਹ ਸਾਰੀ ਗੱਡੀਆਂ ਨੂੰ ਚੈੱਕ ਕਰਦੇ ਆ ਉਹਦੀ ਸਨੈਪ ਵੀ ਸਾਡੇ ਕੋਲ ਆਂਦੀ ਹੈ ਉਹਦੇ ਵਿੱਚ ਅਸੀਂ ਏਕ ਫ੍ਰੈਕਸ਼ਨ ਆਫ ਡਾਊਟ ਵੀ ਨਹੀਂ ਰੱਖਿਆ ਹੋਇਆ ਕਿ ਕਿਸੇ ਨੂੰ ਡਾਊਟ ਹੋ ਕਿ ਸਾਡੀ ਗੱਡੀ ਨਹੀਂ ਉੱਥੇ ਲੰਗੀ ਸੀ ਸਾਡਾ ਫੇਰ ਵੀ ਚਲਾਨ ਕੱਟ ਗਿਆ ਤਾਂ ਸਾਰੀ ਫੀਡ ਸਾਡੇ ਐਪਸ ਵੀ ਸਾਡੇ ਕੋਲ ਨੇ ਸਾਰਾ ਆਰਟੀਓ ਦੀ ਡਿਟੇਲਸ ਵਹੀਕਲ ਦੀ ਸਾਡੇ ਕੋਲ ਹੈ ਅਸੀਂ ਵਹੀਕਲ ਵੀ ਮੈਚ ਕਰਦੇ ਆਂ ਤੋਂ ਸਾਰਾ ਫੁੱਲ ਪ੍ਰੂਫ ਜਿਹੜਾ ਟਰਾਂਸਪੇਰੈਂਟ ਸਿਸਟਮ ਹੈ ਇੱਥੇ ਅਸੀਂ ਅਪਕਸਮਾਈਜ਼ ਕੀਤਾ ਨੰਬਰ ਪਲੇਟਾਂ ਦੇ ਉੱਤੇ ਐਡਰੈਸ ਨਹੀਂ ਹੁੰਦਾ ਕਈ ਸਰਕਾਰੀ ਨੰਬਰ ਪਲੇਟਾਂ ਨਹੀਂ ਲਗਾਏ ਉਹਨਾਂ ਨੂੰ ਕਿੱਦਾਂ ਮੈਨੇਜ ਕਰਦੇ ਹੋ ਕਈਆਂ ਤੇ ਗਲਤ ਐਡਰੈਸ ਹੁੰਦੇ ਕਈਆਂ ਦੇ ਆਰਸੀਆਂ ਨਹੀਂ ਚੜੀਆਂ ਹੁੰਦੀਆਂ ਉਸਨਾਂ ਨੂੰ ਕਿੱਦਾਂ ਮੈਨੇਜ ਕਰਦੇ ਹੋ ਕੀ ਕਾਰਵਾਈ ਉਹਨਾਂ ਦੇ ਉੱਤੇ ਕੀਤੀ ਜਾਂਦੀ ਹੈ ਦੇਖੋ ਇਸ ਸਿਸਟਮ ਦਾ ਇੱਕ ਕਾਫੀ ਬੈਨੀਫੀਸ਼ੀਅਲ ਐਸਪੈਕਟ ਇਹ ਵੀ ਹੈਗਾ ਕਿਵੇਂ ਜਿਵੇਂ ਕੋਈ ਗੱਡੀ ਹੈਗੀ ਛੱਕੀ ਗੱਡੀ ਹੈਗੀ ਤੋ ਉਹਦੀ ਜਿਹੜੀ ਆਰਸੀ ਡਿਟੇਲ ਹੈਗੀ ਆਰਟੀਓ ਤੋਂ ਜੋ ਸਾਨੂੰ ਮਿਲਦੀ ਹੈ ओरिजिनल ਓਨਰ ਦੀ ਮਿਲਦੀ ਹੈ ਕੀ ਪਤਾ ਉਸ ਗੱਡੀ ਦਾ ਹਿਸਟਰੀ ਕੀ ਹੋਵੇ ਹੈਨਾ ਤੋ ਜਦੋਂ ਅਸੀਂ ਫੀਡ ਕਰਦੇ ਹਾਂ ਸਾਨੂੰ ਉਹ ਜਿਹੜੇ ਓਨਰ ਦੀ ਡਿਟੇਲ ਮਿਲਦੀ ਹੈ ਉਹਦਾ ਨੰਬਰ ਨੰਬਰ ਮਿਲਦਾ ਜੇ ਉਹਨੂੰ ਕੰਟੈਕਟ ਕਰਾਂਗੇ ਤੋ ਸਾਨੂੰ ਪਤਾ ਲੱਗ ਜਾਏਗਾ ਕਿ ਭਾਈ ਉਸ ਬੰਦੇ ਦੀ ਗੱਡੀ ਨਹੀਂ ਹੈ ਕਿਉਂਕਿ ਮੈਸੇਜ ਜਿਹੜਾ ਚਲਾਨਦਾ ਹੈ ਉਹ ਕਿਹਨੂੰ ਜਾਏਗਾ ਜਿਹੜਾ ਰਜਿਸਟਰ ਨੰਬਰ ਆਰਸੀ ਦੇ ਉੱਤੇ ਲੱਗਿਆ ਹੋਇਆ ਹੈ ਜੇ ਉਹਦੇ ਵਿੱਚ ਕੋਈ ਵੀ ਉਹਨੂੰ ਡਾਊਟ ਆਉਂਦਾ ਕਿ ਇਹ ਮੇਰੇ ਕੋਲ ਤਾਂ ਇਹ ਗੱਡੀ ਹੈ ਹੀ ਨਹੀਂ ਤੋ ਉਹ ਸਾਨੂੰ ਫਲੈਗ ਹੋ ਜਾਏਗਾ ਕਿ ਭਾਈ ਗੱਡੀ ਦੀ ਕੋਈ ਹਿਸਟ ਨਾ ਫਿਰ ਅਸੀਂ ਉਹਨੂੰ ਟਰੈਕ ਕਰਕੇ ਜਿਸ ਬੰਦੇ ਕੋਲ ਹੈ ਫਿਰ ਉਹਦੇ ਤੇ ਜਿਹੜੀ ਕ੍ਰਿਮੀਨਲ ਆਫੈਂਸ ਦੀ ਕਾਰਵਾਈ ਬਣਦੀ ਉਹ ਅਸੀਂ ਕਰਾਂਗੇ ਕਿੰਨੇ ਸਮੇਂ ਤੇ ਜਿਹੜਾ ਉਹਨਾਂ ਦੇ ਮੈਸੇਜ ਜਿਹੜਾ ਪਹੁੰਚ ਜਾਏਗਾ ਤੁਹਾਡੇ ਵੱਲੋਂ ਤਾਂ ਚਲਾਨ ਕਿੱਦਾਂ ਜਲੰਧਰ ਤੋਂ ਬਾਅਦ ਦੀ ਗੱਡੀ ਹੋਣੀ ਹੈ ਕਿੰਨੇ ਸਮੇਂ ਤੇ ਉਹਨਾਂ ਦਾ ਚਲਾਨ ਪਹੁੰਚੇਗਾ ਉਹ ਕਿੱਦਾਂ ਚਲਾਨ ਉਹਨੂੰ ਮੈਨੇਜ ਕਰਨਗੇ ਕਿੱਦਾਂ ਬੁੱਕ ਦੇਖੋ ਜਿਵੇਂ ਜੇ ਮੈਂ ਤੁਹਾਨੂੰ ਦੱਸਾਂ ਪ੍ਰੋਸੈਸ ਦੇ ਵਿੱਚ ਜਿੰਨਾ ਟਾਈਮ ਲੱਗਦਾ ਹੈ ਮੁਸ਼ਕਿਲ ਤੇ ਤੁਹਾਨੂੰ 15 ਤੋਂ 20 ਸੈਕਿੰਡ ਲੱਗਣੇ ਹੈ ਕਿ ਤੁਹਾਡਾ ਵਾਇਲੇਸ਼ਨ ਹੋਇਆ ਤੇ ਚਲਾਨ ਤੁਹਾਨੂੰ ਮੋਬਾਈਲ ਦੇ ਉੱਤੇ ਆ ਗਿਆ ਬਟ ਜਿਵੇਂ ਮੈਂ ਤੁਹਾਨੂੰ ਦੱਸਿਆ ਹੁਣ ਸ਼ੁਰੂ ਦੇ ਵਿੱਚ ਅਸੀਂ ਇੰਨਾ ਸਟ੍ਰਿਕਟ ਨਹੀਂ ਕਰ ਰਹੇ ਆ ਇਹਨੂੰ ਤਾਂ ਕਿ ਪਬਲਿਕ ਦੇ ਵਿੱਚ ਪੂਰੀ ਅਵੇਅਰਨੈਸ ਫੈਲ ਜਾਵੇ ਬਟ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਲੋਕਲ ਆਇਟਸ ਨੂੰ ਇਹੀ ਕਹਾਂਗਾ ਤੁਸੀਂ ਐਕਸਪੈਕਟ ਕਰ ਸਕਦੇ ਹੋ ਕਿ ਸਾਡਾ ਜਿਹੜਾ ਓਵਰ ਦਾ ਟਾਈਮ ਹੈ ਪੂਰਾ ਸਟ੍ਰਿਕਟ ਇੱਥੇ ਤੇ ਚਲਾਨ ਹੋ ਜਾਊਗਾ ਜਿਵੇਂ ਤੁਸੀਂ ਰੈੱਡ ਲਾਈਟ ਕ੍ਰੋਸ ਕਰੋਗੇ ਹੋ ਸਕਦਾ ਹੈ ਅੱਧੇ ਮਿੰਟ ਬਾਅਦ ਤੁਹਾਨੂੰ ਘਰ ਪਹੁੰਚਣ ਤੇ ਮੈਸੇਜ ਮਿਲ ਜਾਵੇ ਕਿ ਸਾਡਾ ਤੁਹਾਡਾ ਚਲਾਨ